H T F Hear the Fear ਪੇਸ਼ ਕਰਦਾ ਹੈ Punjabi horror audio podcast.
ਸਵਾਗਤ ਹੈ ਜੀ। ਅੱਜ ਸਾਡੇ ਕੋਲ ਨਾ ਇੱਕ ਬਹੁਤ ਹੀ ਅਮ ਕਹਿ ਲਓ ਦਿਲਚਸਪ ਤੇ ਨਾਲੇ ਡਰਾਉਣੀ ਕਹਾਣੀ ਹੈ। ਸਿਰਲੇਖ ਹੈ ਪਿੰਡ ਦੀ ਖਾਮੋਸ਼ੀ। ਇਹ ਸਾਨੂੰ ਸਿੱਧਾ ਲੈ ਜਾਂਦੀ ਹੈ ਸਤਾਰਾਂ ਸੌ ਨੱਬੇ ਦੇ ਦਹਾਕੇ ਵਿੱਚ। ਗੰਗਾ ਕਿਨਾਰੇ ਇੱਕ ਪਿੰਡ ਸੀ ਰਾਮਪੁਰ, ਤੇ ਕਹਾਣੀ ਸ਼ੁਰੂ ਹੁੰਦੀ ਹੈ ਇੱਕ ਬੜੀ ਅਜੀਬ, ਬੜੀ ਭਾਰੀ ਚੁੱਪ ਨਾਲ। ਐ ਲੱਗਦਾ ਜਿਵੇਂ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਨਾ ਹੋਵੇ, ਸਗੋਂ ਕੋਈ ਦੱਬੀ ਹੋਈ ਦਹਿਸ਼ਤ ਹੋਵੇ ਪਿੰਡ ਤੇ। ਤੇ ਇਸ ਖਾਮੋਸ਼ੀ ਦਾ ਕਾਰਨ ਪਿੰਡ ਦਾ ਮੁਖੀਆ ਰਘੁਬੀਰ ਸਿੰਘ। ਉਹ ਬੰਦਾ ਪਰੰਪਰਾ ਤੇ ਕੁਲ ਦੀ ਇੱਜ਼ਤ ਦੇ ਨਾਂ ਤੇ ਮਤਲਬ ਪੂਰਾ ਡੰਡੇ ਦੇ ਜ਼ੋਰ ਨਾਲ ਰਾਜ ਕਰਦਾ ਸੀ। ਉਸ ਦੀ ਕਠੋਰਤਾ, ਉਸਨੇ ਪਤਾ ਨਹੀਂ ਕਿੰਨੀਆਂ ਜਾਨਾਂ ਲਈਆਂ, ਕਦੀ ਕੁੱਖ ਵਿੱਚ ਪਲਦੀ ਧੀ ਦੀ, ਕਦੀ ਕਿਸੇ ਬੇਵਸ ਵਿਧਵਾ ਦੀ, ਤੇ ਹੁਣੇ ਜੇ ਉਸਨੇ ਪਾਰਵਤੀ ਨਾਂ ਦੀ ਇੱਕ ਵੀਹ ਸਾਲ ਦੀ ਵਿਧਵਾ ਨੂੰ ਉਹਦੇ ਪਤੀ ਦੀ ਬਲਦੀ ਚਿਖਾ ਵਿੱਚ ਜਿਉਂਦਿਆਂ ਹੀ ਧੱਕ ਦਿੱਤਾ ਸੀ। ਪਾਰਵਤੀ ਦੀਆਂ ਚੀਕਾਂ ਤਾਂ ਸੁਆਹ ਹੋ ਗਈਆਂ, ਪਰ ਉਹਨਾਂ ਦੀ ਗੂੰਜ ਉਹ ਜਿਵੇਂ ਪਿੰਡ ਦੀ ਹਵਾ 'ਚ ਹੀ ਰਹਿ ਗਈ। ਅੱਜ ਅਸੀਂ ਇਸ ਕਹਾਣੀ ਦੀ ਗਹਿਰਾਈ 'ਚ ਜਾਣਾ ਹੈ, ਸਮਝਣਾ ਹੈ ਕਿ ਆ ਜਿਹੜਾ ਡਰ ਹੁੰਦਾ ਨਾ, ਖਾਸ ਕਰਕੇ ਜਿਹੜਾ ਅਨਿਆਂ ਤੇ ਚੁੱਪ ਤੋਂ ਪੈਦਾ ਹੁੰਦਾ, ਉਹ ਕਿਵੇਂ ਕੰਮ ਕਰਦਾ ਹੈ, ਕਿਵੇਂ ਫੈਲਦਾ ਹੈ, ਕਿੰਨਾ ਭਿਆਨਕ ਹੋ ਸਕਦਾ ਹੈ।
ਹਾਂਜੀ, ਬਿਲਕੁਲ। ਤੇ ਕਹਾਣੀ 'ਚ ਜਿਹੜੀਆਂ ਗੱਲਾਂ ਆਈਆਂ ਨੇ, ਜਿਵੇਂ ਤੁਸੀਂ ਕਿਹਾ Sati Pratha, ਯਾਨੀ ਵਿਧਵਾ ਨੂੰ ਜਿਉਂਦਿਆਂ ਸਾੜਨਾ, ਤੇ ਕੰਨਿਆ ਹੱਤਿਆ, ਜੰਮਦੀਆਂ ਕੁੜੀਆਂ ਨੂੰ ਮਾਰ ਦੇਣਾ, ਇਹ ਅ, ਉਸ ਜ਼ਮਾਨੇ ਦੀਆਂ ਬੜੀਆਂ ਭਿਆਨਕ, ਬੜੀਆਂ ਕਰੂਰ ਸੱਚਾਈਆਂ ਸਨ। ਪਰ ਪਤਾ ਕੀ ਹੈ, ਇਹ ਕਹਾਣੀ ਸਿਰਫ ਇਹਨਾਂ ਘਟਨਾਵਾਂ ਨੂੰ ਦੱਸਣ ਲਈ ਨਹੀਂ ਹੈਗੀ। ਇਹਦੀ ਖਾਸੀਅਤ ਇਹ ਹੈ ਕਿ ਇਹ ਇਹਨਾਂ ਘਟਨਾਵਾਂ ਨੂੰ ਵਰਤ ਕੇ ਨਾ ਜ਼ੁਲਮ, ਅਪਰਾਧ ਬੋਧ ਤੇ ਖਾਸ ਕਰਕੇ ਜਿਹੜਾ ਮਨ ਦੇ ਅੰਦਰ ਦਾ ਡਰ ਹੁੰਦਾ ਹੈ, ਮਨੋਵਿਗਿਆਨਿਕ ਡਰ, ਉਹਦੇ ਪਹਿਲੂ ਖੋਲ੍ਹਦੀ ਹੈ। ਅੱਜ ਆਪਾਂ ਇਸੇ ਤੇ ਗੱਲ ਕਰਨੀ ਹੈ ਕਿ ਕਿਵੇਂ ਜਦੋਂ ਆਪਾਂ ਅਨਿਆਂ ਤੇ ਚੁੱਪ ਲੈਂਦੇ ਹਾਂ ਜਾਂ ਉਸ 'ਚ ਸ਼ਾਮਿਲ ਹੋ ਜਾਂਦੇ ਹਾਂ ਤਾਂ ਇੱਕ ਖਾਸ ਕਿਸਮ ਦਾ ਡਰ ਪੈਦਾ ਹੁੰਦਾ ਹੈ, ਤੇ ਉਹ ਡਰ, ਸੱਚ ਜਾਣਿਓ, ਅਸਲੀ ਭੂਤਾਂ ਪ੍ਰੇਤਾਂ ਤੋਂ ਵੀ ਕਿਤੇ ਜ਼ਿਆਦਾ ਡੂੰਘਾ ਤੇ ਤਕਲੀਫ ਦੇਣ ਵਾਲਾ ਹੁੰਦਾ ਹੈ। ਇਹ ਸਮਝਣਾ ਜ਼ਰੂਰੀ ਹੈ ਕਿ ਇਹ ਡਰ ਆਉਂਦਾ ਕਿੱਥੋਂ ਹੈ।
ਅੱਛਾ, ਤਾਂ ਫਿਰ ਆਪਾਂ ਰਘੁਬੀਰ ਤੋਂ ਹੀ ਸ਼ੁਰੂ ਕਰਦੇ ਹਾਂ। ਪਾਰਵਤੀ ਦੀ ਇੰਨੀ ਭਿਆਨਕ ਮੌਤ ਹੋਈ ਤੇ ਉਸ ਤੋਂ ਬਾਅਦ ਕਹਾਣੀ ਦੱਸਦੀ ਹੈ ਕਿ ਰਘੁਬੀਰ ਦੀ ਤਾਂ ਜ਼ਿੰਦਗੀ ਬਦਲ ਗਈ। ਉਹ ਮੁਖੀਆ ਜਿਹੜਾ ਕਦੇ ਦਹਾੜਦਾ ਫਿਰਦਾ ਸੀ, ਹੁਣ ਰਾਤ ਨੂੰ ਆਪਣੀ ਹਵੇਲੀ 'ਚ ਹੀ ਨਿੱਕੀ ਜਿਹੀ ਆਵਾਜ਼ ਤੋਂ ਵੀ ਡਰ ਜਾਂਦਾ। ਰਾਤ ਪੈਂਦੀ ਉਹਦੇ ਬੰਦ ਕਮਰੇ 'ਚ ਅਜੀਬ ਕੁਝ ਹੋਣ ਲੱਗ ਪੈਂਦਾ। ਕਦੇ ਉਹਨੂੰ ਅੱਧੀ ਰਾਤ ਨੂੰ ਐਂ ਲੱਗਦਾ ਜਿਵੇਂ ਕਮਰੇ 'ਚ ਬਲਦੇ ਘਿਓ ਤੇ ਸੜਦੇ ਹੋਏ ਮਾਸ ਦੀ ਤਿੱਖੀ ਬੋ ਆ ਰਹੀ ਹੋਵੇ, ਉਹੀ ਗੰਧ ਜਿਹੜੀ ਪਾਰਵਤੀ ਦੀ ਚਿਖਾ ਤੋਂ ਆਈ ਸੀ। ਉਹ ਨੱਕ ਬੰਦ ਕਰ ਲੈਂਦਾ, ਪਰ ਗੰਧ ਜਾਂਦੀ ਨਹੀਂ ਸੀ। ਕਦੇ ਉਹਨੂੰ ਲੱਗਣਾ ਜਿਵੇਂ ਉਹਦੇ ਮੰਜੇ ਕੋਲ ਕੋਈ ਖੜਾ ਹੌਲੀ-ਹੌਲੀ ਰੋ ਰਿਹਾ, ਪਰ ਰੋਣਾ ਕਿਸੇ ਵੱਡੇ ਦਾ ਨਹੀਂ, ਇੱਕ ਨਿੱਕੀ ਜਿਹੀ ਨਵਜੰਮੀ ਬੱਚੀ ਦੀ ਬੜੀ ਬਰੀਕ ਆਵਾਜ਼, ਸ਼ਾਇਦ ਉਹਨਾਂ ਅਣਗਿਣਤ ਬੱਚਿਆਂ ਚੋਂ ਇੱਕ ਜਿਨ੍ਹਾਂ ਨੂੰ ਉਹਦੇ ਹੁਕਮ ਤੇ ਗੰਗਾ 'ਚ ਰੋੜਿਆ ਗਿਆ ਸੀ। ਫਿਰ ਇੱਕ ਰਾਤ ਤਾਂ ਹੱਦ ਹੀ ਹੋ ਗਈ। ਵਿਹੜੇ 'ਚ ਖੂਹ ਸੀ, ਉੱਥੋਂ ਲਗਾਤਾਰ ਰੋਣ ਦੀ ਆਵਾਜ਼ ਆਈ। ਉਹ ਡਰਦਾ ਡਰਦਾ ਹਿੰਮਤ ਕਰਕੇ ਲਾਲਟੈਨ ਲੈ ਕੇ ਬਾਹਰ ਗਿਆ।
ਲਾਲਟੈਨ ਦੀ ਕੰਬਦੀ ਜਿਹੀ ਲੋਅ ਵਿੱਚ ਉਹਨੇ ਖੂਹ ਦੀ ਮੋੜ ਤੇ ਦੇਖਿਆ, ਗਿੱਲੇ ਪੈਰਾਂ ਦੇ ਦੋ ਬਹੁਤ ਹੀ ਨਿੱਕੇ-ਨਿੱਕੇ ਨਿਸ਼ਾਨ। ਤੇ ਉਹ ਨਿਸ਼ਾਨ ਉਹ ਕਿਤੋਂ ਆ ਨਹੀਂ ਰਹੇ ਸੀ, ਨਾ ਕਿਤੇ ਜਾ ਰਹੇ ਸੀ, ਬਸ ਉੱਥੇ ਸੀ, ਜਿਵੇਂ ਕੋਈ ਨਿੱਕੀ ਜਿਹੀ ਬੱਚੀ ਹੁਣੇ ਪਾਣੀ ਚੋਂ ਨਿਕਲ ਕੇ ਉੱਥੇ ਖੜੀ ਹੋਵੇ ਤੇ ਫਿਰ ਗਾਇਬ ਹੋ ਗਈ ਹੋਵੇ। ਉਹਦਾ ਤਾਂ ਲਹੂ ਸੁੱਕ ਗਿਆ। ਇਹ ਕੀ ਸੀ? ਕੋਈ ਭੂਤ ਜਾਂ ਕੁਝ ਹੋਰ?
ਦੇਖੋ, ਇੱਥੇ ਸਮਝਣ ਵਾਲੀ ਜਿਹੜੀ ਸਭ ਤੋਂ ਪਹਿਲੀ ਤੇ ਜ਼ਰੂਰੀ ਗੱਲ ਆ ਨਾ, ਉਹ ਇਹ ਹੈ ਕਿ ਰਘੁਬੀਰ ਦਾ ਡਰ ਬਾਹਰੋਂ ਨਹੀਂ ਆ ਰਿਹਾ ਸੀ, ਉਹ ਉਹਦੇ ਅੰਦਰੋਂ ਆ ਰਿਹਾ ਸੀ। ਆ ਜਿਹੜੀ ਗੰਧ ਉਹਨੂੰ ਆ ਰਹੀ ਸੀ, ਜਿਹੜੀਆਂ ਆਵਾਜ਼ਾਂ ਸੁਣ ਰਹੀਆਂ ਸੀ, ਉਹ ਪੈਰਾਂ ਦੇ ਨਿਸ਼ਾਨ, ਇਹ ਸਭ ਕੁਝ ਅਸਲ ਵਿੱਚ ਉਹਦੇ ਆਪਣੇ ਕੀਤੇ ਕਰਮਾਂ ਦਾ ਪਰਛਾਵਾਂ ਸੀ। ਉਹਨੇ ਸਤੀ ਕਰਵਾਈ, ਉਹਨੇ ਕੰਨਿਆ ਹੱਤਿਆ ਦੇ ਹੁਕਮ ਦਿੱਤੇ, ਇੰਨੇ ਭਿਆਨਕ ਕੰਮ, ਉਹ ਹੁਣ ਉਹਦੇ ਮਨ ਵਿੱਚ ਡਰ ਬਣ ਕੇ ਘੁੰਮ ਰਹੇ ਸੀ। ਇਸ ਕਰਕੇ ਕਹਾਣੀ ਸਾਨੂੰ ਇਸ਼ਾਰਾ ਕਰ ਰਹੀ ਹੈ ਕਿ ਇਹ ਕੋਈ ਅਸਲੀ ਭੂਤ ਨਹੀਂ ਸੀ, ਇਹ ਉਹਦਾ ਆਪਣਾ ਦੱਬਿਆ ਹੋਇਆ ਅਪਰਾਧ ਬੋਧ ਸੀ, ਉਹਦਾ ਗਿਲਟ ਸੀ ਜਿਹੜਾ ਉਹਨੂੰ ਅੰਦਰੋਂ ਖਾਈ ਜਾ ਰਿਹਾ ਸੀ। ਉਹ ਗੰਧ, ਉਹ ਆਵਾਜ਼ਾਂ, ਉਹ ਨਿਸ਼ਾਨ, ਇਹ ਉਹਦੇ ਜ਼ਮੀਰ ਦੀਆਂ ਚੀਕਾਂ ਸੀ ਜਿਨ੍ਹਾਂ ਨੂੰ ਉਹਨੇ ਦੁਨੀਆ ਅੱਗੇ ਤਾਂ ਦਬਾ ਦਿੱਤਾ ਸੀ, ਪਰ ਆਪਣੇ ਅੰਦਰੋਂ ਨਹੀਂ ਕੱਢ ਸਕਿਆ। ਸੋ ਉਹਦਾ ਡਰ ਅਸਲ 'ਚ ਉਹਦੇ ਪਾਪਾਂ ਦਾ ਭਾਰ ਸੀ ਜਿਹੜਾ ਹੁਣ ਉਹਦੀ ਮਾਨਸਿਕ ਸ਼ਾਂਤੀ ਨੂੰ ਤਬਾਹ ਕਰ ਰਿਹਾ ਸੀ। ਇਹ ਡਰ ਦਾ ਪਹਿਲਾ ਲੈਵਲ ਹੈ ਜਦੋਂ ਜ਼ੁਲਮ ਕਰਨ ਵਾਲਾ ਖੁਦ ਆਪਣੇ ਕੀਤੇ ਤੋਂ ਡਰਨ ਲੱਗ ਪੈਂਦਾ।
ਵਾਹ, ਮਤਲਬ ਡਰ ਦੀ ਜੜ ਅੰਦਰ ਹੀ ਸੀ। ਅੱਛਾ, ਪਰ ਗੱਲ ਇੱਥੇ ਹੀ ਨਹੀਂ ਰੁਕਦੀ। ਇਹ ਡਰ, ਇਹ ਦਹਿਸ਼ਤ ਫਿਰ ਸਿਰਫ ਰਘੁਬੀਰ ਤੱਕ ਨਹੀਂ ਰਹਿੰਦੀ, ਇਹ ਫੈਲਦੀ ਹੈ, ਉਹਨਾਂ ਲੋਕਾਂ ਤੱਕ ਵੀ ਜਾਂਦੀ ਹੈ ਜਿਹੜੇ ਇਸ ਅਨਿਆਂ 'ਚ ਕਿਸੇ ਨਾ ਕਿਸੇ ਤਰ੍ਹਾਂ ਸ਼ਾਮਲ ਸੀ, ਜਿਵੇਂ ਪਿੰਡ ਦਾ ਪੁਜਾਰੀ ਸ਼ੰਕਰ। ਉਸੇ ਨੇ ਤਾਂ ਸ਼ਾਸਤਰਾਂ ਦੀ ਗਲਤ ਵਿਆਖਿਆ ਕਰਕੇ ਪਾਰਵਤੀ ਦੀ ਸਤੀ ਨੂੰ ਜਾਇਜ਼ ਠਹਿਰਾਇਆ ਸੀ, ਹੈ ਨਾ? ਹੁਣ ਹਾਲਤ ਇਹ ਹੋ ਗਈ ਸੀ ਕਿ ਉਹ ਆਪਣੀ ਹੀ ਮੰਦਰ 'ਚ ਜਾਣ ਤੋਂ ਡਰਦਾ ਸੀ। ਜਦੋਂ ਪੂਜਾ ਕਰਨ ਬੈਠਦਾ, ਅੱਖਾਂ ਬੰਦ ਕਰਦਾ, ਤਾਂ ਕਹਿੰਦੇ ਨੇ ਉਹਨੂੰ ਆਰਤੀ ਦੀ ਲਾਟ 'ਚ ਪਾਰਵਤੀ ਦਾ ਸੜਦਾ ਹੋਇਆ ਚਿਹਰਾ ਦਿਸਦਾ ਸੀ। ਭਗਵਾਨ ਨੂੰ ਚੜਾਉਣ ਲਈ ਦੁੱਧ ਲਿਆਂਦਾ, ਉਹ ਰੱਖਣਦਿਆਂ ਫਟ ਜਾਂਦਾ। ਭੋਗ ਲਈ ਲੱਡੂ ਬਣਾਉਂਦਾ, ਉਹਨਾਂ 'ਚ ਕੀੜੇ ਦਿਸਣ ਲੱਗ ਪੈਂਦੇ। ਤੇ ਇੱਕ ਸ਼ਾਮ ਤਾਂ ਬਹੁਤ ਅਜੀਬ ਹੋਇਆ। ਆਰਤੀ ਵੇਲੇ ਮੰਦਰ ਦਾ ਵੱਡਾ ਘੰਟਾ ਬਿਨਾਂ ਕਿਸੇ ਦੇ ਵਜਾਏ ਆਪਣੇ ਆਪ ਜ਼ੋਰ-ਜ਼ੋਰ ਦੀ ਵੱਜਣ ਲੱਗ ਪਿਆ। ਪਰ ਉਹਦੀ ਆਵਾਜ਼ 'ਚ ਪਵਿੱਤਰਤਾ ਨਹੀਂ ਸੀ, ਮਾਤਮ ਵਰਗਾ ਸ਼ੋਰ ਸੀ। ਤੇ ਸ਼ੰਕਰ ਨੂੰ ਲੱਗਿਆ ਜਿਵੇਂ ਉਸ ਘੰਟੀ ਦੀ ਆਵਾਜ਼ 'ਚ ਕੋਈ ਹੌਲੀ ਜਿਹੀ ਬੋਲ ਰਿਹਾ ਹੈ, ਨਿਆਂ, ਨਿਆਂ ਹੋਵੇਗਾ। ਤੇ ਇਸੇ ਤਰ੍ਹਾਂ ਪਿੰਡ ਦੇ ਦੂਜੇ ਪਾਸੇ ਗੌਲੀ ਦਾਈ, ਜਿਸ ਨੇ ਰਘੁਬੀਰ ਦੇ ਕਹਿਣ ਤੇ ਜਾਂ ਪਿੰਡ ਦੀ ਰੀਤ ਕਹਿ ਲੋ, ਕਈ ਨਵਜੰਮੀਆਂ ਬੱਚੀਆਂ ਨੂੰ ਕੁਲ ਦਾ ਭਾਰ ਕਹਿ ਕੇ ਜੰਮਦਿਆਂ ਹੀ ਮਾਰ ਦਿੱਤਾ ਸੀ। ਉਹਦਾ ਵੀ ਬੁਰਾ ਹਾਲ ਸੀ। ਉਹਨੂੰ ਹਰ ਵੇਲੇ ਨਿੱਕੀਆਂ ਬੱਚੀਆਂ ਦੇ ਰੋਣ ਦੀਆਂ ਆਵਾਜ਼ਾਂ ਸੁਣਦੀਆਂ। ਕਦੇ ਖਾਣਾ ਖਾਂਦੀ ਤਾਂ ਲੱਗਣਾ ਜਿਵੇਂ ਕੋਈ ਨਿੱਕਾ ਜਿਹਾ ਹੱਥ ਉਹਦੀ ਬੁਰਕੀ ਖਿੱਚ ਰਿਹਾ। ਸੌਂਦੀ ਤਾਂ ਸੁਪਨੇ 'ਚ ਛੋਟੀਆਂ-ਛੋਟੀਆਂ ਪਰਛਾਈਆਂ ਆ ਕੇ ਉਹਨੂੰ ਘੇਰ ਲੈਂਦੀਆਂ ਤੇ ਉਂਗਲਾਂ ਨਾਲ ਉਹਦੇ ਵੱਲ ਇਸ਼ਾਰਾ ਕਰਦੀਆਂ। ਇਹ ਤਾਂ ਬਹੁਤ ਹੀ ਭਿਆਨਕ ਮਾਨਸਿਕ ਤਸ਼ੱਦਦ ਹੋਇਆ। ਕੀ ਇਹਨਾਂ ਦੋਵਾਂ ਦਾ ਡਰ ਵੀ ਰਘੁਬੀਰ ਵਰਗਾ ਅੰਦਰੂਨੀ ਸੀ ਜਾਂ ਇਹ ਕੁਝ ਹੋਰ ਸੀ?
ਹਾਂ, ਇਹ ਬਹੁਤ ਅਹਿਮ ਨੁਕਤਾ ਹੈ। ਦੇਖੋ, ਰਘੁਬੀਰ, ਸ਼ੰਕਰ ਤੇ ਗੌਰੀ ਤਿੰਨੋਂ ਡਰ ਰਹੇ ਸੀ, ਪਰ ਉਹਨਾਂ ਦੇ ਡਰ ਦਾ ਜਿਹੜਾ ਪ੍ਰਗਟਾਵਾ ਸੀ ਉਹ ਵੱਖਰਾ ਸੀ, ਤੇ ਉਹ ਵੱਖਰਾਪਨ ਉਹਨਾਂ ਦੀ ਅਨਿਆਂ ਵਿੱਚ ਭੂਮਿਕਾ ਨਾਲ ਸਿੱਧਾ ਜੁੜਿਆ ਹੋਇਆ ਸੀ।
ਸ਼ੰਕਰ ਦਾ ਡਰ, ਉਹ ਉਹਦੇ ਧਾਰਮਿਕ ਪਾਖੰਡ ਨਾਲ ਜੁੜਿਆ ਸੀ। ਤਾਈਓ ਭੋਗ ਖਰਾਬ ਹੋ ਰਿਹਾ ਸੀ, ਘੰਟੀ ਅਸ਼ੁਭ ਸੰਕੇਤ ਦੇ ਰਹੀ ਸੀ, ਕਿਉਂਕਿ ਉਹਨੇ ਧਰਮ ਦੀ ਆੜ ਲਈ ਸੀ ਤੇ ਉਹਨੂੰ ਧਰਮੀ ਉਹਨੂੰ ਡਰਾ ਰਿਹਾ ਸੀ ਇੱਕ ਤਰ੍ਹਾਂ ਨਾਲ। ਦੂਜੇ ਪਾਸੇ ਗੌਰੀ ਦਾਈ, ਉਹਨੇ ਤਾਂ ਸਿੱਧਾ ਹੱਥੀਂ ਕੰਮ ਕੀਤਾ ਸੀ, ਹੱਤਿਆ ਕੀਤੀ ਸੀ। ਇਸ ਕਰਕੇ ਉਹਦਾ ਡਰ ਸਿੱਧਾ ਉਹਨਾਂ ਮਾਸੂਮ ਜਾਨਾਂ ਨਾਲ ਜੁੜ ਗਿਆ, ਬੱਚਿਆਂ ਦੀਆਂ ਆਵਾਜ਼ਾਂ, ਉਹਨਾਂ ਦੀਆਂ ਪਰਛਾਈਆਂ। ਸੋ ਇੱਥੋਂ ਦੂਜਾ ਵੱਡਾ ਸਬਕ ਇਹ ਨਿਕਲਦਾ ਹੈ ਕਿ ਅਪਰਾਧ ਸ਼ਾਮਿਲ ਹੋਣ ਦੇ ਵੱਖ-ਵੱਖ ਪੱਧਰ ਹੁੰਦੇ ਹੈ ਤੇ ਉਹ ਦੋਸ਼ ਤੇ ਡਰ ਦੇ ਵੀ ਵੱਖ-ਵੱਖ ਰੂਪ ਪੈਦਾ ਕਰਦੇ ਹੈ। ਰਘੁਬੀਰ ਨੇ ਹੁਕਮ ਦਿੱਤਾ, ਸ਼ੰਕਰ ਨੇ ਉਹਨੂੰ ਵਿਚਾਰਧਾਰਕ ਤੌਰ ਤੇ ਸਹੀ ਠਹਿਰਾਇਆ ਤੇ ਗੌਰੀ ਨੇ ਉਹਨੂੰ ਅੰਜਾਮ ਦਿੱਤਾ। ਤਿੰਨਾਂ ਦਾ ਡਰ ਉਹਨਾਂ ਦੇ ਆਪਣੇ ਆਪਣੇ ਪਾਪ ਦਾ ਸ਼ੀਸ਼ਾ ਬਣ ਗਿਆ। ਤੇ ਇੱਥੇ ਫਿਰ ਉਹੀ ਸਵਾਲ ਆਉਂਦਾ ਹੈ, ਜਿਵੇਂ ਉਸ ਪਿੰਡ ਵਿੱਚ ਲੋਕ ਰਘੁਬੀਰ ਦੇ ਡਰ ਕਰਕੇ ਜਾਂ ਸਮਾਜਿਕ ਰੀਤਾਂ ਕਰਕੇ ਚੁੱਪ ਸਨ, ਕੀ ਅੱਜ ਦੇ ਜ਼ਮਾਨੇ ਵਿੱਚ ਵੀ ਅਜਿਹੀਆਂ ਹਾਲਾਤਾਂ ਨਹੀਂ ਹੁੰਦੀਆਂ ਜਿੱਥੇ ਲੋਕ ਕਿਸੇ ਤਾਕਤਵਰ ਬੰਦੇ ਤੋਂ ਜਾਂ ਸਿਸਟਮ ਤੋਂ ਜਾਂ ਸਮਾਜ ਦੇ ਦਬਾਅ ਕਰਕੇ ਗਲਤ ਹੁੰਦਾ ਦੇਖ ਕੇ ਵੀ ਬੋਲਦੇ ਨਹੀਂ? ਇਹ ਕਹਾਣੀ ਦੱਸਦੀ ਹੈ ਕਿ ਅਜਿਹੀ ਚੁੱਪ ਦਾ ਜਿਹੜਾ ਮਨੋਵਿਗਿਆਨਿਕ ਬੋਝ ਹੁੰਦਾ, ਉਹ ਕਿੰਨਾ ਭਾਰੀ ਹੋ ਸਕਦਾ।
ਪਿੰਡ 'ਚ ਫੈਲਣ ਲੱਗ ਪਿਆ। ਕਹਾਣੀ ਦੱਸਦੀ ਹੈ ਕਿ ਰਘੁਬੀਰ ਦੀ ਹਵੇਲੀ ਵਾਲਾ ਖੂਹ, ਉਹਦਾ ਪਾਣੀ ਇੰਨਾ ਕੌੜਾ ਹੋ ਗਿਆ ਕਿ ਕੋਈ ਪੀ ਨਹੀਂ ਸਕਦਾ ਸੀ। ਲੋਕਾਂ ਨੇ ਉਹਨੂੰ ਚੁੜੈਲ ਦਾ ਖੂਹ ਕਹਿਣਾ ਸ਼ੁਰੂ ਕਰ ਦਿੱਤਾ। ਉਧਰ ਜਾਣਾ ਹੀ ਬੰਦ। ਸ਼ਮਸ਼ਾਨ ਘਾਟ ਕੋਲ ਇੱਕ ਪੁਰਾਣਾ ਬੋਹੜ ਦਾ ਦਰਖਤ ਸੀ। ਸ਼ਾਮ ਪੈਂਦਿਆਂ ਹੀ ਉੱਥੋਂ ਕਿਸੇ ਔਰਤ ਦੇ ਹੌਲੀ-ਹੌਲੀ ਰੋਣ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ। ਪਿੰਡ 'ਚ ਜਿਹੜੀਆਂ ਗਰਭਵਤੀ ਔਰਤਾਂ ਸੀ, ਉਹ ਇੰਨਾ ਡਰ ਗਈਆਂ ਕਿ ਉਹਨਾਂ ਨੇ ਘਰੋਂ ਬਾਹਰ ਨਿਕਲਣਾ ਹੀ ਬੰਦ ਕਰ ਦਿੱਤਾ। ਡਰ ਸੀ ਕਿ ਕੋਈ ਬੁਰੀ ਰੂਹ ਉਹਨਾਂ ਦੀ ਕੁੱਖ ਤੇ ਪਰਛਾਵਾਂ ਨਾ ਪਾ ਦੇਵੇ। ਮਤਲਬ ਪੂਰਾ ਪਿੰਡ ਇੱਕ ਅਣਕਹੀ ਜਿਹੀ ਦਹਿਸ਼ਤ 'ਚ ਆ ਗਿਆ ਸੀ। ਫਿਰ ਆਉਂਦੀ ਹੈ ਕਹਾਣੀ ਦੀ ਕਲਾਈਮੈਕਸ ਵਾਲੀ ਰਾਤ। ਇੱਕ ਬਹੁਤ ਹੀ ਭਿਆਨਕ ਤੂਫਾਨੀ ਰਾਤ। ਬੱਦਲ ਗਰਜ ਰਹੇ ਸੀ, ਬਿਜਲੀ ਚਮਕ ਰਹੀ ਸੀ, ਤੇਜ਼ ਹਵਾਵਾਂ ਵਗ ਰਹੀਆਂ ਸੀ। ਐਨ ਫਿਲਮੀ ਮਾਹੌਲ। ਉਸੇ ਮਾਹੌਲ 'ਚ ਗੌਰੀ ਦਾਈ ਆਪਣੀ ਝੌਂਪੜੀ 'ਚੋਂ ਚੀਕਦੀ ਹੋਈ ਬਾਹਰ ਭੱਜੀ। ਭੱਜਦੀ ਭੱਜਦੀ ਸਿੱਧੀ ਰਘੁਬੀਰ ਦੀ ਹਵੇਲੀ ਪਹੁੰਚੀ ਤੇ ਉੱਥੇ ਦਰਵਾਜ਼ੇ ਨਾਲ ਸਿਰ ਮਾਰ-ਮਾਰ ਕੇ ਰੋਣ ਲੱਗੀ, ਮੈਨੂੰ ਬਖਸ਼ ਦਿਓ, ਮੈਂ ਹੋਰ ਨਹੀਂ ਸਹਿ ਸਕਦੀ, ਮੈਂ ਮਾਰਿਆ ਸੀ ਉਹਨਾਂ ਨੂੰ। ਤੇਰੀ ਧੀ ਨੂੰ ਵੀ ਮੈਂ ਹੀ ਮਾਰਿਆ ਸੀ ਰਘੁਬੀਰ, ਤੇਰੇ ਕਹਿਣ ਤੇ, ਤੇਰੇ ਕੁੱਲ ਦੀ ਇੱਜ਼ਤ ਲਈ। ਉਹਦੀਆਂ ਚੀਕਾਂ ਸੁਣ ਕੇ ਸਾਰਾ ਪਿੰਡ ਇਕੱਠਾ ਹੋ ਗਿਆ। ਲੋਕ ਹੈਰਾਨ ਵੀ ਸੀ, ਡਰੇ ਹੋਏ ਵੀ। ਉਦੋਂ ਹੀ ਲੜਖੜਾਉਂਦਾ ਹੋਇਆ ਪੁਜਾਰੀ ਸ਼ੰਕਰ ਵੀ ਉੱਥੇ ਆ ਗਿਆ। ਉਹਦੀਆਂ ਅੱਖਾਂ ਵੀ ਡਰ ਨਾਲ ਬਾਹਰ ਨੂੰ ਨਿਕਲੀਆਂ ਹੋਈਆਂ ਸੀ। ਉਹ ਭੀੜ ਵੱਲ ਦੇਖ ਕੇ ਚੀਕਿਆ, ਇਹ ਸੱਚ ਕਹਿ ਰਹੀ ਹੈ, ਅਸੀਂ ਸਾਰੇ ਪਾਪੀ ਹਾਂ। ਮੈਂ ਧਰਮ ਦਾ ਝੂਠਾ ਨਾਟਕ ਕੀਤਾ, ਇਸ ਨੇ ਮਮਤਾ ਦਾ ਗਲ ਘੋਟਿਆ ਤੇ ਆਹ ਮੁਖੀਏ ਨੇ, ਇਸ ਨੇ ਆਪਣੀ ਤਾਕਤ ਲਈ ਪਿੰਡ ਨੂੰ ਨਰਕ ਬਣਾ ਦਿੱਤਾ। ਪਾਰਵਤੀ ਦੀ ਆਤਮਾ, ਉਹ ਸਾਡੇ ਸਭ ਤੋਂ ਜਵਾਬ ਮੰਗ ਰਹੀ ਹੈ। ਐਨੇ ਨੂੰ ਜ਼ੋਰ ਦੀ ਬਿਜਲੀ ਕੜਕੀ ਤੇ ਹਵੇਲੀ ਦਾ ਵੱਡਾ ਦਰਵਾਜ਼ਾ ਖੁੱਲਿਆ। ਸਾਹਮਣੇ ਰਘੁਬੀਰ ਖੜਾ ਸੀ, ਪਰ ਅੱਜ ਉਹਦੇ ਚਿਹਰੇ ਤੇ ਰੋਬ ਨਹੀਂ ਸੀ, ਸਿਰਫ ਡਰ ਸੀ।
ਬੇਇੰਤਹਾ ਡਰ। ਉਹਨੇ ਭੀੜ ਵੱਲ ਦੇਖਿਆ ਤੇ ਫਿਰ ਭੀੜ ਦੇ ਪਿੱਛੇ ਦੂਰ ਜਿਹੜਾ ਬੋਹੜ ਦਾ ਦਰਖਤ ਸੀ, ਉੱਧਰ ਉੱਧਰ ਉਹਨੂੰ ਪਾਰਵਤੀ ਖੜੀ ਦਿਸ ਪਈ, ਬਿਲਕੁਲ ਸ਼ਾਂਤ, ਸਥਿਰ। ਪਰ ਉਹ ਇਕੱਲੀ ਨਹੀਂ ਸੀ। ਉਹਦੇ ਆਲੇ-ਦੁਆਲੇ ਅਣਗਿਣਤ ਨਿੱਕੀਆਂ-ਨਿੱਕੀਆਂ ਬੱਚੀਆਂ ਦੀਆਂ ਧੁੰਦਲੀਆਂ ਜੀਆਂ ਪਰਛਾਈਆਂ ਸੀ ਤੇ ਕਹਾਣੀ ਕਹਿੰਦੀ ਹੈ, ਉਹਨਾਂ ਦੀਆਂ ਅੱਖਾਂ 'ਚ ਗੁੱਸਾ ਜਾਂ ਬਦਲਾ ਨਹੀਂ ਸੀ, ਬਸ ਇੱਕ ਸਵਾਲ ਸੀ, ਇੱਕ ਠੰਡਾ ਸ਼ਾਂਤ ਸਵਾਲ ਜਿਹੜਾ ਕਿਸੇ ਵੀ ਚੀਕ ਨਾਲੋਂ ਜ਼ਿਆਦਾ ਡਰਾਉਣਾ ਸੀ। ਇਹ ਦੇਖ ਕੇ ਰਘੁਬੀਰ ਦੇ ਤਾਂ ਗੋਡੇ ਹੀ ਲੱਗ ਗਏ। ਉਹ ਉੱਥੇ ਹੀ ਜ਼ਮੀਨ ਤੇ ਢਹਿ ਪਿਆ। ਉਹ ਹੌਂਕ ਰਿਹਾ ਸੀ ਤੇ ਬੁੜਬੁੜਾ ਰਿਹਾ ਸੀ, ਉਹ ਉਹ ਬਦਲਾ ਨਹੀਂ ਚਾਹੁੰਦੀ, ਉਹ ਬਸ ਉਹ ਬਸ ਚਾਹੁੰਦੀ ਹੈ ਕਿ ਆ ਖਾਮੋਸ਼ੀ ਟੁੱਟੇ, ਕੋਈ ਤਾਂ ਬੋਲੇ, ਕੋਈ ਤਾਂ ਸੱਚ ਕਹੇ। ਉਸ ਪਲ ਸ਼ਾਇਦ ਉਹਨੂੰ ਅਸਲ 'ਚ ਆਪਣੇ ਕੀਤੇ ਦਾ ਭਾਰ ਮਹਿਸੂਸ ਹੋਇਆ। ਇਸ ਸਾਰੇ ਕੁਝ ਦਾ, ਇਹਨਾਂ ਇਕਬਾਲਾਂ ਦਾ, ਉਸ ਦ੍ਰਿਸ਼ ਦਾ ਆਖਿਰ ਕੀ ਮਤਲਬ ਨਿਕਲਦਾ ਫਿਰ?
ਹਾਂ, ਇਹ ਕਹਾਣੀ ਦਾ ਸਭ ਤੋਂ ਅਹਿਮ, ਸਭ ਤੋਂ ਕ੍ਰਿਟੀਕਲ ਪੁਆਇੰਟ ਹੈ। ਇੱਥੇ ਆ ਕੇ ਜਿਹੜਾ ਸਮੂਹਿਕ ਡਰ ਸੀ ਜੋ ਪੂਰੇ ਪਿੰਡ 'ਚ ਫੈਲਿਆ ਸੀ, ਤੇ ਜਿਹੜਾ ਰਘੁਬੀਰ, ਸ਼ੰਕਰ ਤੇ ਗੌਰੀ ਦਾ ਆਪਣਾ ਆਪਣਾ ਅਪਰਾਧ ਬੋਧ ਸੀ, ਉਹ ਦੋਵੇਂ ਆਪਸ 'ਚ ਮਿਲ ਜਾਂਦੇ ਨੇ। ਗੌਰੀ ਤੇ ਸ਼ੰਕਰ ਦਾ ਸਾਰਿਆਂ ਸਾਹਮਣੇ ਸੱਚ ਕਬੂਲ ਕਰਨਾ, ਇਹ ਅਸਲ ਵਿੱਚ ਉਸ ਚੁੱਪ ਨੂੰ ਤੋੜਨਾ ਸੀ ਜਿਸ ਨੇ ਸਾਲਾਂ ਤੋਂ ਪਿੰਡ ਦੇ ਅਨਿਆਂ ਨੂੰ ਛੁਪਾ ਕੇ ਰੱਖਿਆ ਹੋਇਆ ਸੀ। ਇਹ ਉਹ ਪਲ ਹੁੰਦਾ ਜਦੋਂ ਦੱਬਿਆ ਹੋਇਆ ਸੱਚ ਇੰਨਾ ਭਾਰੀ ਹੋ ਜਾਂਦਾ ਕਿ ਉਹ ਜ਼ਬਰਦਸਤੀ ਬਾਹਰ ਆਂਦਾ ਹੀ ਆਂਦਾ, ਕਿਉਂਕਿ ਅੰਦਰ ਦਾ ਡਰ ਹੁਣ ਸਹਿਣ ਤੋਂ ਬਾਹਰ ਹੋ ਚੁੱਕਾ ਹੁੰਦਾ। ਤੇ ਰਘੁਬੀਰ ਦਾ ਅੰਤਿਮ ਅਹਿਸਾਸ ਕਿ ਉਹ ਬਦਲਾ ਨਹੀਂ ਚਾਹੁੰਦੀਆਂ, ਉਹ ਬਸ ਚਾਹੁੰਦੀ ਹੈ ਕਿ ਇਹ ਖਾਮੋਸ਼ੀ ਟੁੱਟੇ। ਇਹੀ ਤਾਂ ਕਹਾਣੀ ਦਾ ਸੈਂਟਰਲ ਮੈਸੇਜ ਹੈ। ਅਸਲੀ ਭੂਤ ਜਾਂ ਡਰ ਦਾ ਕਾਰਨ ਕੋਈ ਬਾਹਰੀ ਤਾਕਤ ਨਹੀਂ, ਅਸਲ ਡਰ ਹੈ ਅਣਕਿਹਾ ਸੱਚ ਤੇ ਅਨਿਆਂ ਤੇ ਤਾਰੀ ਗਈ ਸਮੂਹਿਕ ਚੁੱਪੀ ਦਾ ਬੋਝ। ਪਾਰਵਤੀ ਤੇ ਉਹ ਬੱਚੀਆਂ ਦੀਆਂ ਪਰਛਾਈਆਂ, ਉਹ ਕੋਈ ਬਦਲਾ ਲੈਣ ਵਾਲੀਆਂ ਰੂਹਾਂ ਨਹੀਂ, ਉਹ ਜ਼ਮੀਰ ਦੀ ਆਵਾਜ਼ ਨੇ, ਜ਼ਮੀਰ ਦਾ ਪ੍ਰਤੀਕ ਨੇ, ਜਿਹੜੀਆਂ ਜਵਾਬਦੇਹੀ ਮੰਗ ਰਹੀਆਂ ਨੇ, ਜਿਹੜੀਆਂ ਚੁੱਪ ਦਾ ਅੰਤ ਚਾਹੁੰਦੀਆਂ ਨੇ। ਇਹ ਸਾਨੂੰ ਫਿਰ ਉਹੀ ਸਵਾਲ ਤੇ ਲਿਆਉਂਦਾ ਹੈ, ਜਦੋਂ ਕਿਸੇ ਸਮਾਜ ਵਿੱਚ, ਕਿਸੇ ਗਰੁੱਪ ਵਿੱਚ ਗਲਤ ਕੰਮਾਂ ਤੇ ਪਰਦਾ ਪਾਇਆ ਜਾਂਦਾ ਹੈ, ਜਦੋਂ ਲੋਕ ਡਰ ਕਰਕੇ ਜਾਂ ਲਾਲਚ ਕਰਕੇ ਜਾਂ ਕਿਸੇ ਵੀ ਕਾਰਨ ਕਰਕੇ ਚੁੱਪ ਹੋ ਜਾਂਦੇ ਹਨ, ਤਾਂ ਕੀ ਉਸ ਚੁੱਪ ਦਾ ਬੋਝ ਆਖਿਰਕਾਰ ਇੰਨਾ ਵੱਧ ਜਾਂਦਾ ਕਿ ਉਹ ਕਿਸੇ ਨਾ ਕਿਸੇ ਰੂਪ ਵਿੱਚ ਫਟਦਾ ਹੀ ਹੈ, ਭਾਵੇਂ ਉਹ ਡਰ ਦੇ ਰੂਪ 'ਚ ਹੋਵੇ, ਮਾਨਸਿਕ ਬੇਚੈਨੀ ਦੇ ਰੂਪ 'ਚ ਜਾਂ ਸਮਾਜਿਕ ਟਕਰਾਅ ਦੇ ਰੂਪ 'ਚ? ਕਹਾਣੀ ਦਾ ਜਵਾਬ ਤਾਂ ਹਾਂ ਵਿੱਚ ਲੱਗਦਾ, ਚੁੱਪ ਰਹਿਣਾ ਕੋਈ ਸੋਲੂਸ਼ਨ ਨਹੀਂ, ਸਗੋਂ ਪ੍ਰੋਬਲਮ ਨੂੰ ਹੋਰ ਵਧਾਉਣਾ ਹੈ।
ਹੂੰ ਤਾਂ ਉਸ ਤੂਫਾਨੀ ਰਾਤ ਤੋਂ ਬਾਅਦ ਰਾਮਪੁਰ ਦਾ ਕੀ ਬਣਿਆ? ਕਹਾਣੀ ਦੇ ਅਖੀਰ 'ਚ ਇਹ ਦੱਸਿਆ ਗਿਆ ਕਿ ਉਸ ਰਾਤ ਤੋਂ ਬਾਅਦ ਨਾ ਪਿੰਡ ਦੀ ਉਹ ਜਿਹੜੀ ਦਮ ਘੁੱਟਣ ਵਾਲੀ ਖਾਮੋਸ਼ੀ ਸੀ, ਉਹ ਹਮੇਸ਼ਾ ਲਈ ਟੁੱਟ ਗਈ। ਸੱਚ ਸਭ ਦੇ ਸਾਹਮਣੇ ਆ ਗਿਆ ਸੀ। ਰਘੁਬੀਰ ਸਿੰਘ ਦੀ ਜਿਹੜੀ ਤਾਕਤ ਸੀ, ਜਿਹੜੀ ਡਰ ਤੇ ਹੀ ਟਿਕੀ ਸੀ, ਉਹ ਵੀ ਖਤਮ। ਉਹ ਮੁਖੀਆ ਤਾਂ ਕੀ ਰਹਿਣਾ ਸੀ, ਪਰ ਇੱਕ ਜਿਉਂਦੀ ਲਾਸ਼ ਬਣ ਕੇ ਰਹਿ ਗਿਆ, ਆਪਣੇ ਹੀ ਕੀਤੇ ਕਰਮਾਂ ਦੇ ਬੋਝ ਥੱਲੇ ਦੱਬਿਆ ਹੋਇਆ, ਜਿਸ ਨੂੰ ਹਰ ਪਲ ਆਪਣਾ ਗੁਨਾਹ ਯਾਦ ਆ ਕੇ ਡਰਾਉਂਦਾ ਰਹਿੰਦਾ ਸੀ। ਤੇ ਪਿੰਡ ਵਾਲਿਆਂ ਨੇ ਵੀ ਇੱਕ ਬਹੁਤ ਵੱਡਾ ਸਬਕ ਸਿੱਖਿਆ। ਉਹ ਸਮਝ ਗਏ ਕਿ ਅਸਲੀ ਡਰ ਕਿਸੇ ਭੂਤ ਪ੍ਰੇਤ ਦਾ ਨਹੀਂ ਹੁੰਦਾ। ਅਸਲੀ ਡਰ ਹੁੰਦਾ ਹੈ ਆਪਣੀਆਂ ਅੱਖਾਂ ਸਾਹਮਣੇ ਹੋ ਰਹੇ ਅਨਿਆਂ ਨੂੰ ਦੇਖ ਕੇ ਵੀ ਚੁੱਪ ਰਹਿ ਜਾਣ ਦਾ।
ਕਿਉਂਕਿ ਜਿਸ ਸਮਾਜ ਵਿੱਚ ਜਾਂ ਜਿਸ ਘਰ ਵਿੱਚ ਗਲਤੀਆਂ ਤੇ ਅਨਿਆਂ ਤੇ ਖਾਮੋਸ਼ੀ ਦੀ ਚਾਦਰ ਪਾ ਦਿੱਤੀ ਜਾਂਦੀ ਹੈ, ਉੱਥੇ ਇੱਕ ਨਾ ਇੱਕ ਦਿਨ ਚੀਕਾਂ ਜ਼ਰੂਰ ਗੂੰਜਦੀਆਂ ਨੇ। ਤੇ ਜਿਵੇਂ ਕਹਾਣੀ ਦੱਸੀ ਹੈ, ਉਹ ਚੀਕਾਂ ਮਰ ਚੁੱਕੇ ਲੋਕਾਂ ਦੀਆਂ ਨਹੀਂ, ਸਗੋਂ ਜ਼ਿੰਦਾ ਲੋਕਾਂ ਦੇ ਆਪਣੇ ਅੰਦਰਲੇ ਜ਼ਮੀਰ ਦੀਆਂ ਹੁੰਦੀਆਂ ਨੇ, ਜਿਹੜੀਆਂ ਉਹਨਾਂ ਨੂੰ ਚੈਨ ਨਾਲ ਜਿਊਣ ਨਹੀਂ ਦਿੰਦੀਆਂ।
ਬਿਲਕੁਲ ਸਹੀ ਕਿਹਾ। ਇਹ ਕਹਾਣੀ ਸਾਨੂੰ ਬੜੇ ਜ਼ੋਰਦਾਰ ਤਰੀਕੇ ਨਾਲ ਯਾਦ ਕਰਾਉਂਦੀ ਹੈ ਕਿ ਡਰ ਦੀਆਂ ਜੜ੍ਹਾਂ ਅਕਸਰ ਸਾਡੇ ਆਲੇ-ਦੁਆਲੇ ਨਹੀਂ ਹੁੰਦੀਆਂ। ਉਹ ਸਾਡੇ ਆਪਣੇ ਕੰਮਾਂ 'ਚ, ਸਾਡੀਆਂ ਚੋਣਾਂ 'ਚ ਤੇ ਖਾਸ ਕਰਕੇ ਸਾਡੀ ਚੁੱਪ ਵਿੱਚ ਹੁੰਦੀਆਂ ਨੇ। ਪਾਰਵਤੀ ਤੇ ਉਹਨਾਂ ਬੱਚਿਆਂ ਦੀਆਂ ਜਿਹੜੀਆਂ ਪਰਛਾਵਾਂ ਨੇ ਰਘੁਬੀਰ, ਸ਼ੰਕਰ ਤੇ ਗੌਰੀ ਨੂੰ ਡਰਾਇਆ, ਉਹ ਕੋਈ ਬਾਹਰੋਂ ਆਇਆ ਹਮਲਾ ਨਹੀਂ ਸੀ। ਉਹ ਤਾਂ ਅੰਦਰਲੀ ਸੱਚਾਈ ਦਾ ਹੀ ਪ੍ਰਤੀਕ ਸਨ। ਅਣਕਹੇ ਸੱਚ ਦਾ, ਦੱਬੇ ਹੋਏ ਅਪਰਾਧ ਬੋਧ ਦਾ, ਉਸ ਸਮੂਹਿਕ ਜ਼ਮੀਰ ਦੇ ਭਾਰ ਦਾ। ਉਹਨਾਂ ਦਾ ਮਕਸਦ ਬਦਲਾ ਲੈਣਾ ਨਹੀਂ ਸੀ, ਸਗੋਂ ਸੱਚ ਨੂੰ ਬਾਹਰ ਲਿਆਉਣਾ ਸੀ ਤੇ ਉਸ ਖਾਮੋਸ਼ੀ ਨੂੰ ਤੋੜਨਾ ਸੀ ਜਿਸ ਨੇ ਅਨਿਆਏ ਨੂੰ ਪਾਲਿਆ ਪੋਸਿਆ ਸੀ। ਇਸ ਸਾਰੀ ਗੱਲਬਾਤ ਨੂੰ ਸਮੇਟਦੇ ਹੋਏ ਨਾ ਇੱਕ ਆਖਰੀ ਗੱਲ ਸੋਚਣ ਲਈ ਛੱਡਦੇ ਹਾਂ। ਇਹ ਕਹਾਣੀ ਦੱਸਦੀ ਹੈ ਕਿ ਬੀਤੇ ਸਮੇਂ 'ਚ ਕੀਤੇ ਗਏ ਗਲਤ ਕੰਮ ਤੇ ਉਸ ਵੇਲੇ ਧਾਰੀ ਗਈ ਚੁੱਪ ਤੋਂ ਜਿਹੜਾ ਡਰ ਪੈਦਾ ਹੁੰਦਾ ਹੈ, ਉਹ ਸਾਡੇ ਅੱਜ ਨੂੰ ਵੀ, ਸਾਡੇ ਵਰਤਮਾਨ ਨੂੰ ਵੀ ਭੈਭੀਤ ਕਰ ਸਕਦਾ ਹੈ, ਬੇਚੈਨ ਕਰ ਸਕਦਾ ਹੈ। ਤਾਂ ਕੀ ਇਸ ਦਾ ਮਤਲਬ ਇਹ ਹੈ ਕਿ ਜਿਹੜੀਆਂ ਮੁਸ਼ਕਿਲ ਸੱਚਾਈਆਂ ਨੇ, ਉਹਨਾਂ ਦਾ ਸਾਹਮਣਾ ਕਰਨਾ, ਉਹਨਾਂ ਨੂੰ ਸਵੀਕਾਰ ਕਰਨਾ, ਭਾਵੇਂ ਉਹ ਸਾਡੇ ਅਤੀਤ ਨਾਲ ਜੁੜੀਆਂ ਹੋਣ ਜਾਂ ਸਾਡੇ ਅੱਜ ਨਾਲ, ਕੀ ਇਹ ਡਰ ਦੇ ਇਸ ਚੱਕਰ ਨੂੰ ਤੋੜਨ ਦਾ ਇੱਕ ਤਰੀਕਾ ਹੋ ਸਕਦਾ ਹੈ? ਪਰ ਇਹ ਸੋਚਣਾ ਬਣਦਾ ਹੈ।
ਜਿੱਥੇ ਨੀਂਦ ਮੁੱਕਦੀ ਹੈ ਤੇ ਡਰ ਸ਼ੁਰੂ ਹੁੰਦਾ ਹੈ। H T F Hear the Fear, ਇੱਕ Punjabi horror audio podcast for horror story lovers. Subscribe ਕਰੋ ਤੇ ਘੰਟੀ ਬਟਨ ਦਬਾਓ, ਕਿਉਂਕਿ ਹਰ ਹਫਤੇ ਨਵੇਂ ਐਪੀਸੋਡ ਨਾਲ ਰਾਤ ਹੋਰ ਡਰਾਵਨੀ ਹੋਵੇਗੀ।